ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਆ ਜੀ ਸਾਡੇ channel sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਭੈਣ ਭਰਾ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜਾਂ ਸਾਡੀ ਵੀਡੀਓ ਤੋਂ ਜਾਂ ਹੋਰ ਕਿਤੋਂ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਤੁਹਾਡਾ ਫਰਜ਼ ਬਣਦਾ ਹੈ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਦੂਜੀ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਕੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਨੂੰ ਮਿਲ ਸਕੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਗੰਡੀਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਜਿਹੜੀ ਹਰੀਕੇ ਪੱਤਣ ਲੱਗਦੀ ਆ, ਬਾਈ ਬਲਜੀਤ ਸਿੰਘ ਦੇ ਫਾਰਮ ਤੇ। ਇੱਕ ਵੈੜ ਹੀ ਰਹਿ ਗਈ ਆ ਤੇ ਪਰ ਤੋਹਫਾ ਸੱਜਣੋ, ਸਾਰੀ ਡਿਟੇਲ ਲਵਾਂਗੇ, ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ। ਤੇ ਆਓ ਕਰੀਏ ਗੱਲਬਾਤ ਬਾਈ ਬਲਜੀਤ ਸਿੰਘ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਸਵਾਗਤ ਕਰਦੇ ਤੁਹਾਡਾ ਸੰਧੂ ਬੱਦਰਪੁਰੀਆ 'ਚ।
ਸਤਿ ਸ੍ਰੀ ਅਕਾਲ, thank you ਭਾਜੀ, Thank you.
ਉਹ ਚੜ੍ਹਦੀ ਕਲਾ ਭਰਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਫਿਰ ਦੂਜੀਆਂ ਵੇਖ ਗਿਆ ਮਾਲ?
ਹਾਂਜੀ, ਉਹ ਵੇਖ ਗਿਆ ਮਾਲ, ਤੁਸੀਂ ਤੁਸੀਂ ਲੇਟ ਹੋ ਗਏ ਥੋੜਾ ਜਿਹਾ।
ਥੋੜਾ ਲੇਟ ਹੋ ਗਿਆ ਨਾ।
ਹਾਂਜੀ, ਇੱਕੋ ਹੀ ਤੁਹਾਨੂੰ ਫਿਰ ਆਖਿਆ ਕਰਕੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਚਲੋ ਅੱਜ ਇੱਕੋ ਹੀ ਰਹਿ ਗਈ ਹੈ। ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਬਲਜੀਤ ਸਿੰਘ, ਪਿੰਡ ਗੰਡੀਵਿੰਡ ਧੱਤਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਹਰੀਕੇ।
ਨਾਮ ਦੱਸੀਏ, ਐਡਰੈਸ ਪਹਿਲਾਂ ਸਰ। ਹਾਂ, ਅੱਛਾ ਜੀ, ਠੀਕ ਆ, ਠੀਕ ਹੈ ਜੀ।
ਹਾਂਜੀ
ਤੇ ਇੱਕੋ ਪੀਸ ਆ, ਪੀਸ ਚੁਣਵਾਇਆ ਕੱਢ ਮਾਰਿਆ ਜੀ ਹੈਂ।
ਹਾਂਜੀ, ਇੱਕੋ ਹੀ ਪੀਸ ਹੈ ਬਸ। ਹਾਂਜੀ ਹਾਂਜੀ ਹਾਂਜੀ।
ਦੂਜੇ ਸੂਆ
ਦੂਜਾ ਸੂਆ ਜੀ, ਦੂਜਾ ਸੂਆ, ਵੱਛੀ ਮਗਰ ਆ, ਇੱਕ ਵਜੇ ਦੀ ਸੂਈ ਅੱਜ।
ਵੱਛੀ। ਅੱਛਾ, ਜੇ ਰਹਿ ਗਈ ਬਾਕੀ ਪੈਣ ਵਾਲੀ।
ਹਾਂ ਹਾਂ,
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਤੁਹਾਡੇ ਆੜਕੇ ਨਾਲ ਚਵਾ ਜੂਗੀ?
ਦੁੱਧ ਚਵਾ ਦੂ ਸਤਾਰਾਂ ਅਠਾਰਾਂ ਕਿਲੋ।
ਚਵਾ ਜੂਗੀ ਨਾ।
ਹਾਂਜੀ ਹਾਂ, ਭਾਂਡਾ ਚੰਗਾ ਥੱਲੇ।
ਵੱਛੀ ਸੋਹਣੀ ਆ, ਬਰੀਕੀ ਚ ਆ, ਬਰੀਡ ਵਾਲੀ ਪੂਰੀ ਹਨਾ।
ਹਾਂਜੀ ਹਾਂਜੀ, ਬਰੀਡ ਵਾਲੀ ਪੂਰੀ।
ਖੁੱਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ, ਛੋ ਛੋਟੀ ਗੋਡੀ ਦੀ ਆ ਜੀ।
ਹਾਂ ਸੱਜਣੋ, ਕੋਕਾ ਪੀਸ ਆ, ਥਣ ਲੇਵਾ ਵੇਖੋ ਕਮਾਲ ਦਾ ਲਾਈ ਬੈਠੀ ਆ, ਕੋਕੇ ਜੜੀ ਬੈਠੀ ਪੂਰੀ। ਲਓ ਜੀ, ਕਿਆ ਬਾਤ ਆ। ਜੇ ਰਹਿ ਗਈ ਪ੍ਰੋਪਰ ਪੈਣ ਵਾਲੀ, ਬਾਕੀ ਸੂ ਕੇ ਸਾਰਾ ਡਾ ਡੁੱਕਰ ਜਿਹੜਾ ਲੈ ਜਾਂਦਾ।
ਹਾਂ,
ਕਈ ਕਹਿ ਦਿੰਦੇ ਕਿ ਇਹ ਚ ਡਾ ਡੁੱਕਰ ਹੁੰਦਾ, ਹੁਣ ਸੂ ਗਈ, ਹੁਣ ਕੋਈ ਫਾਲਟ ਨਹੀਂ ਆ। ਤਸੱਲੀ ਕਰਕੇ ਵਰਾ ਕੇ ਜਿਹੜੀ ਆ ਆਪਣਾ ਖੜਿਓ। ਬਾਕੀ ਅਸੀਂ ਵੀ ਸ਼ਾਰਟ ਦੇ ਵਿੱਚ ਉਮੀਦ ਕਰਦੇ ਤੁਹਾਨੂੰ ਧਾਰਾ ਮਰਵਾ ਕੇ ਵਿਖਾਵਾਂਗੇ। ਤੇ ਵੱਛੀ ਪੂਰੀ ਆੜਤੀਆਂ ਦੇ ਸਰਾਣਿਆਂ ਕੋਈ ਗੁੰਦੀ ਪਈ ਰਾਜੀ ਆ, ਛੋਟੀ ਨਹੀਂ ਆ। ਠੀਕ ਆ ਜੀ। ਪੇਟ ਪੁੜਾ ਤੁਸੀਂ ਦੇਖਦੇ ਜੇ, ਚੰਗਾ ਸੋਹਣਾ ਬਾਡੀ ਬਣਤਰ ਦੀ ਵੀ। ਲਓ ਜੀ, ਥਾਣ ਨਾਲੋਂ ਤੇ ਪੂਰੀ ਕਮਾਲ ਕਰੀ ਬੈਠੀ ਆ। ਉਹਨਾਂ ਹੀ ਪਿੱਛੇ ਬਹਾਨਾ, ਉਹਨਾਂ ਹੀ ਅੱਗੇ ਬਿਜਲੀ ਘਰ ਬਣਾਈ ਬੈਠੀ ਨਾੜਾਂ ਦੇਖੋ ਬਹਾਨੇ ਦੇ ਸੱਜਣੋ। ਲਓ ਜੀ, ਕਿਆ ਬਾਤਾਂ। ਸਤਾਰਾਂ ਅਠਾਰਾਂ ਕਿਲੋ ਤੋਂ ਬਲਜੀਤ ਸਿੰਘ ਕਹਿੰਦਾ ਨਹੀਂ ਮਰਦੀ। ਠੀਕ ਆ ਜੀ, ਪੂਰੀ ਬਾਕੀ ਸਾਂਭ ਕਰਿਓ। ਵੱਛੀ ਕਿਹਦੇ ਕਰਮਾਂ 'ਚ ਲਿਖੀ ਜਾਂਦੀ ਆ, ਵੇਖਦੇ ਕਰਮਾਂ ਵਾਲੀ ਕਿਹਦੇ ਘਰ ਦਾ ਨੀਰ ਆ। ਤੇ ਬਾਈ ਜੀ ਫਿਰ ਮੁੱਲ ਕੀ ਰਹਿ ਗਿਆ?
ਮੁੱਲ ਵੀਰ ਜੀ ਪੈਂਹਠ ਹਜ਼ਾਰ ਕਰ ਦਈਏ।
ਪੈਂਹਠ।
ਹਾਂ,
ਚੱਲ ਪਹਿਲੀ ਵੀਡੀਓ ਖੁੱਲਾ ਕਰ ਦਈਏ ਮਾਨਤਾ ਨਾ।
ਸੱਠ ਦੀ ਦੇ ਦਾਂਗੇ।
ਸੱਠ ਦੀ ਦੋ ਹੋਰ ਕਰ ਦਈਏ।
ਹਾਂਜੀ, ਤੇਰੀ ਮਰਜ਼ੀ ਆ, ਕਰ ਦੇ ਕਰ ਦੇ, ਬਸ ਸੌ ਰੁਪਈਆ ਛੋੜ ਹੀ ਹੋਣੀ ਇਹ ਚੋਂ ਨਾ ਫਿਰ ਥਾਂ ਆਵੇ।
ਨਹੀਂ, ਤੁਹਾਡੇ ਨਾਲ ਹੈ ਜੀ। ਠੀਕ ਆ, ਠੀਕ ਆ।
ਠੀਕ ਹੈ।
ਅਠਵੰਜਾ ਹਜ਼ਾਰ ਦੀ ਸੱਜਣੋ ਇਹ ਵੱਛੀ ਮਿਲ ਜੂਗੀ ਤੇ ਯਾਦ ਕਰੋਗੇ ਜਿਹੜਾ ਲੈ ਜਾਊਗਾ, ਕਿਉਂਕਿ ਵੱਛੀ ਸੋਹਣੀ ਆ।
ਹਾਂ ਹਾਂਜੀ,
ਲਾਇਓ ਮਾੜੀ ਜੀ ਇਹਨੂੰ ਤੇ ਲੇਵਾ ਵੇਖੋ ਕਰਮਾਂ ਵਾਲੀ ਨੂੰ। ਠੀਕ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਪਾ ਸਕਦੀ, ਕਿਉਂਕਿ ਜੇ ਇਹ ਬਰੀਡ ਨੇ ਪਾਇਆ ਨਾ ਤੇ ਫਿਰ ਪਾਉਣਾ ਕਿੰਨੇ ਆ।
ਸਹੀ ਗੱਲ ਹੈ ਜੀ। ਥਣ ਥੁਣ ਬਹੁਤ ਵਧੀਆ ਲੱਗਾ।
ਠੀਕ ਹੈ ਜੀ। ਲਓ ਭਾਈ ਸੱਜਣੋ, ਦੂਜੀ ਵੀ ਗਾਂ ਬਾਈ ਦੀ ਆ ਗਈ ਤੇ ਸਾਰੀ ਡਿਟੇਲ ਲੈਨੇ ਆ। ਕਹਿੰਦਾ ਸੀ ਆਉਂਦੀ ਆ, ਤੇ ਬਾਕੀ ਵੀਡੀਓ ਆਪਾਂ ਥੋੜੀ ਜਿਹੀ ਬਣਾ ਲਈ ਆ ਤੇ ਚਲੋ ਹੁਣ ਆ ਗਈ ਤੇ ਲਾ ਕੇ ਹਟੇ ਆ। ਠੀਕ ਆ, ਸਾਹੀਵਾਲ ਦੇ ਵਿੱਚ ਪਿਓਰ ਗਾਂ ਆ ਗਈ ਆ। ਬਲਜੀਤ ਸਿੰਘ ਵੀਰ ਤੋਂ ਲੈਨੇ ਡਿਟੇਲ, ਕੋਈ ਤੇ ਸੂਆ ਗਿਣਵਾ। ਤੇ ਪਹਿਲੀ ਦੀਆਂ ਜਿਹੜੀਆਂ ਆਪਾਂ ਧਾਰਾਂ ਵੀ ਸ਼ਾਰਟ ਦੇ ਵਿੱਚ ਸਾਂਝੀਆਂ ਕੀਤੀਆਂ, ਇਹ ਗੱਡੀ ਤੋਂ ਲਾ ਕੇ ਹਟਿਆ ਤੇ ਲਾਉਂਦਿਆਂ ਸਾਰ ਕਹਿੰਦਾ ਕਿ ਚੱਲ ਹੁਣ ਆਈ ਤੇ ਇਹਦੀ ਵੀ ਨਾਲ ਪਾ ਦਈਏ, ਜੋੜਾ ਹੋ ਗਿਆ। ਤੇ ਹੋਰ ਵੀਰ ਜੀ ਚਲੋ ਆ ਗਈ ਨਾਲ ਤੇ ਪੈ ਗਈ, ਚਲੋ ਵਧੀਆ ਹੈਗਾ ਹਨਾ।
ਠੀਕ ਠਾਕ ਵੀਰ ਜੀ, ਵਧੀਆ, ਚੜ੍ਹਦੀ ਕਲਾ। ਹਾਂਜੀ ਹਾਂਜੀ, ਲਾ ਕੇ ਹਟਿਆ। ਹਾਂਜੀ ਹਾਂਜੀ।
ਹੂੰ, ਸੂਆ ਗਿਣਵਾ ਏ ਦੂਜੇ ਆ, ਸਾਹੀਵਾਲ ਆ ਗਈ ਪਿਓਰ।
ਸੂਆ ਵੀਰ ਜੀ ਦੂਜੇ। ਹਾਂਜੀ ਦੂਜੇ, ਸਹੀ ਗੱਲ ਇਹ ਥੋੜੀ ਲਾਈ ਕਰਕੇ ਕਰਦੀ ਹੈ।
ਕਿਆ ਬਾਤਾਂ ਹੈ, ਲਾਈ ਫਿਰ ਪੈ ਜਾਂਦਾ ਫਰਕ।
ਹਾਂ ਹਾਂਜੀ ਹਾਂਜੀ, ਪਿਓਰ
ਹੂੰ, ਤੇ ਬਿਲਕੁਲ ਨਿੱਕਾ ਜਿਹਾ ਫੇਸ ਕੁਆਲਿਟੀ ਮੁਖੜਾ ਹਨਾ, ਰਾਜੀ ਬੜੀ ਹੱਥ ਵਰਗੀ।
ਰਾਜੀ ਬਹੁਤ ਵੇਖੋ। ਹਾਂਜੀ ਹਾਂਜੀ।
ਐਨੂੰ ਕਰਿਓ ਮਾੜੀ ਜੀ, ਨਵੇਂ ਥਾਂ ਤੇ ਆ ਕੇ ਫਿਰ ਡੰਗਰੇ ਕਿਰਾ ਕਰ ਜਾਂਦਾ।
ਹਾਂ,
ਸਮਾਂ ਬਲਜੀਤ ਸਿੰਘ ਵੀਰ ਕਿੰਨਾ ਕੁ ਲੈ ਜੂ ਤੁਹਾਡੇ ਅੜਗਣਾ? ਕੋਈ ਦਸ ਕੁ ਦਿਨ ਦਾ?
ਦਸ ਤਰੀਕ ਨੂੰ ਪੂਰੇ ਹੋਣੇ ਦਿਨ ਵੀਰੇ।
ਦਸ ਤਰੀਕ ਨੂੰ ਅਜੇ ਫਿਰ ਪੰਦਰਾਂ ਹਨਾ ਟਾਈਮ ਪਿਆ ਏ।
ਹਾਂਜੀ, ਵੀਹ ਦਿਨ ਪਏ ਹਿਸਾਬ ਨਾਲ, ਵੀਹ ਦਿਨ। ਹਾਂ ਪੂਰੀ ਜੀ ਪੂਰੀ।
ਬਾਕੀ ਬਣ ਚੰਗੀ ਜਾਊ, ਲਾਲ ਲੂੜ ਬੜੇ ਪਏ ਕਰਮਾਂ ਵਾਲੀ ਦੇ।
ਥਣ ਵੇਖੋ, ਥਣ ਥਣ ਵੇਖੋ ਕਿੱਡਾ ਵਧੀਆ ਲੱਗਾ ਹੈ।
ਕਿਆ ਬਾਤਾਂ ਐ, ਮਗਰ ਥਾਂ ਲੇਵਾ ਵੇਖੋ ਤੇ ਸਾਹੀਵਾਲ ਜਿਹੜੀ ਜਿੱਥੇ ਮਰਜ਼ੀ ਭਾਵੇਂ ਇਹਨੂੰ ਖੰਭੇ ਨਾਲ ਧੁੱਪੇ ਬੰਨ ਦਿਓ, ਗਰਮੀ ਨਹੀਂ ਮਨਾਉਂਦੀ ਸੱਜਣੋ।
ਹਾਂ ਹਾਂਜੀ, ਆ ਕੋਈ ਕਰਕੇ
ਤੇ ਖੋਲ ਕੇ ਤੋਰਾ ਕਰਾਉਣੇ ਜਨੋ ਜੀ। ਖੁੱਲ ਗਏ ਬਾਈ ਬਲਜੀਤ ਸਿੰਘ ਕਰਾ ਨਾ ਤੋਰਾ ਤਾਰਾ ਕਰਾ ਦਈਏ ਚੈੱਕ।
ਖੋਲ ਕੇ ਵਿਖਾਈਏ।
ਵੈੜ ਚੰਗੀ ਏ, ਤੇਰੇ ਸਿਰ ਜਿੱਡੀ ਜਵਾਨ ਆ। ਤੇ ਜਿਹੜੇ ਮੇਰੇ ਵੀਰ ਚਾਹਵਾਨ ਹੋਣਗੇ ਸਾਹੀਵਾਲ ਦੇ, ਉਹ ਮਿੰਟੋ ਮਿੰਟੀ ਮੇਲਾ ਲੁੱਟ ਲੈਣਗੇ, ਕਿਉਂਕਿ ਪਿਓਰ ਨਸਲ ਆ, ਕੋਈ ਦੋ ਗਲੀ ਨਹੀਂ ਆ। ਦਿਨ ਪੰਦਰਾਂ ਤੋਂ ਵੀਹ ਦਿਨ ਅਜੇ ਸਮਾਂ ਜਿਹੜਾ ਡਿਲੀਵਰੀ ਦੇ ਵਿੱਚ ਇਹਦਾ ਪਿਆ।
ਬਾਕੀ ਗੱਡੀ ਤੇ ਚੜਿਆ ਵੀਰ ਆ ਜਾਂਦੀਆਂ ਏ।
ਹਾਂ, ਥਣ ਥੁਣ ਵੀ ਬੜਾ ਸੋਹਣਾ ਲੱਗਾ ਤੇ ਮਗਰੋਂ ਜਿਹੜੇ ਲੜ ਲੁੜ ਵੀ ਤੁਸੀਂ ਦੇਖ ਸਕਦੇ। ਚਲੋ ਆਈ ਕਰਕੇ ਅਸੀਂ ਵੀ ਆਏ ਆ ਤੇ ਕਹਿੰਦੇ ਹੁਣ ਪਾ ਦਈਏ, ਨਹੀਂ ਤੇ ਦਿਹਾੜੀ ਸਾਂਭ ਕੇ ਪਾ ਲੈਂਦੇ। ਚਲੋ ਵੇਖੋ ਕਹਿੰਦੇ ਕਰਮਾਂ 'ਚ ਕਰਮਾਂ ਵਾਲੀ। ਲਓ ਜੀ, ਬਾਕੀ ਜਵਾਨ ਆ ਪੂਰੀ। ਲਓ ਜੀ, ਕਿਆ ਬਾਤ ਆ। ਬਾਈ ਬਲਜੀਤ ਸਿੰਘ, ਇਹਦੀ ਹੁਣ ਕੀਮਤ ਕਰੀਏ ਤਾਰੀਫ ਛੱਡ ਗਿਆ ਨਾ।
ਕੀਮਤ ਪੈਂਹਠ ਹਜ਼ਾਰ ਰੁਪਏ ਦੇ ਦਈਏ।
ਨਾ ਨਹੀਂ ਹੋਰ ਕਰੀਏ ਮਾਨਤਨ ਖੁੱਲਾ ਕਰ ਦਈਏ, ਉਹਦੇ ਜਿੰਨੀ ਕਰ ਦਈਏ, ਜਿਹੜਾ ਮਰਜ਼ੀ ਲੈ ਜੇ।
ਹਾਂ, ਸੱਠ ਤੇ ਦੇ ਦਾਂਗੇ। ਧੱਕਾ ਹੀ
ਅਠਵੰਜਾ ਅਠਵੰਜਾ ਦੀ ਕਰ ਦਈਏ, ਜਿੰਨੂੰ ਵੀ ਚਾਹੇ ਜਿਹੜੀ ਮਰਜ਼ੀ ਦੋ ਚੋਂ ਲੈ ਜੇ, ਚਾਹੇ ਸੂਈ ਲੈ ਜੇ ਤੇ ਚਾਹੇ ਗੱਭਣ ਸੱਜਣੋਂ ਲੈ ਜਾਓ।
ਚੱਲ ਸੁੱਕੇ।
ਅਠਵੰਜਾ ਅਠਵੰਜਾ ਹਜ਼ਾਰ ਦੀ ਮੇਲਾ ਲੱਗਾ ਸੇਲ ਗੱਡੀ ਵਿੰਡ ਦੇ ਵਿੱਚ ਬਲਜੀਤ ਸਿੰਘ ਕੋਲ, ਮੇਲਾ ਲੁੱਟ ਲਿਓ।
ਹਾਂਜੀ ਹਾਂਜੀ।
ਤੇ ਚਲੋ ਲੇਟ ਹੋ ਗਏ ਥੋੜੇ ਜਿਹੇ, ਕੋਈ ਗੱਲ ਨਹੀਂ, ਸਮੇਂ ਸਿਰ ਮੌਕਾ ਸਾਂਭ ਲਿਆ ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਹਾਂ।